ਮਾਲਵਿੰਦਰ ਸਿੰਘ ਮਾਲੀ ਕੋਈ ਬਿਲਕੁਲ ਆਮ ਜਿਹਾ ਬੰਦਾ ਜਿਹਨੂੰ ਕੋਈ ਸਰਕਾਰੀ ਦਖਲ ਬਿਨਾਂ ਗ੍ਰਿਫਤਾਰ ਕਰ ਲਿਆ ਗਿਆ, ਗੱਲ ਬੜੀ ਅਜੀਬ ਲੱਗਦੀ ਹੈ। ਉਹਨਾਂ ਤੇ ਸ਼ਿਕਾਇਤ ਦਰਜ ਹੁੰਦੀ ਹੈ ਤੇ ਹੁਣ ਇਹ ਵੀ ਪਤਾ ਲੱਗਿਆ ਕਿ ਜਿਹੜੇ ਬੰਦੇ ਨੇ ਸ਼ਿਕਾਇਤ ਕਰੀ ਹੈ ਉਹਦਾ ਵੀ ਸੰਬੰਧ ਆਮ ਆਦਮੀ ਪਾਰਟੀ ਦੇ ਨਾਲ ਜਾ ਕੇ ਨਿਕਲਦਾ ਹੈ।
ਅੱਜ ਦੀ ਤਰੀਕ 'ਚ ਤੇਤੀ ਚੌਂਤੀ ਪਰਸੈਂਟ ਹਿੰਦੂ ਭਾਈਚਾਰਾ ਤੇ ਭਾਵਨਾ ਇਕੱਲੇ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਦੀ ਭੜਕੀ ਹੈ ਤੇ ਪਤਾ ਉਹਨੂੰ ਵੀ ਨਹੀਂਗਾ। ਤੁਸੀਂ ਅੱਜ ਜਾ ਕੇ ਇਸ ਮੌਕੇ navreet sivia ਉਹਦੀ ਇੰਟਰਵਿਊ ਕਰ ਲਿਓ, ਉਹਨੂੰ ਪੁੱਛੋ ਕਿ ਕਿਹੜੀ ਭਾਵਨਾ ਭੜਕੀ ਹੈ। ਉਹਨੂੰ ਵੀ ਫੋਨ ਕਰਕੇ ਪੁੱਛਣਾ ਪਊਗਾ ਆਪਣੇ ਆਕਾਵਾਂ ਨੂੰ ਕਿ ਜਨਾਬ ਕਾਹਦੇ ਪਿੱਛੇ ਕੀਤਾ, ਮੈਨੂੰ ਦੱਸ ਦਿਓ, ਪਤਾ ਉਹਨੂੰ ਵੀ ਨਹੀਂ, ਕਿਉਂਕਿ ਰਾਜਨੀਤਿਕ ਪਰਚਾ ਹੈ, ਇਹ ਧਾਰਮਿਕ ਭਾਵਨਾ ਭੜਕਾਉਣ ਦਾ ਪਰਚਾ ਨਹੀਂ, ਇਹ ਰਾਜਨੀਤਿਕ ਪਰਚਾ। ਮਤਲਬ ਇੰਨੀ ਤੇਜ਼ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਮੋਹਾਲੀ ਤੋਂ ਪਟਿਆਲੇ ਨਹੀਂ ਪਹੁੰਚ ਸਕਦਾ ਜਿੰਨੀ ਤੇਜ਼ ਪੁਲਿਸ ਪਹੁੰਚ ਗਈ। ਸੱਤ ਵਜੇ ਪਰਚਾ ਦਰਜ ਤੇ ਸਵਾ ਅੱਠ ਵਜੇ ਨੂੰ ਪਟਿਆਲੇ। ਕਮਾਲ ਆ ਵੀ ਇੰਨੀ ਤੇਜ਼ ਪੁਲਿਸ ਜੇ ਹੋ ਜਾਵੇ ਤਾਂ ਪੰਜਾਬ 'ਚ ਚਿੱਟਾ ਮੁੱਕ ਜਾਵੇ। ਕਿ ਪਹਿਲਾਂ ਤੁਸੀਂ ਇਹ ਸਕੀਮ ਲਾਈ ਸੀ I T ਵਾਲਾ ਕਰ ਲਾਂਗੇ, ਬਾਅਦ 'ਚੋਂ ਤੁਹਾਨੂੰ ਲੱਗਿਆ ਧਾਰਮਿਕ ਭਾਵਨਾ, ਕਿਉਂਕਿ ਤੁਹਾਨੂੰ ਇੱਕ ਬੰਦਾ ਲੱਭ ਗਿਆ ਆਪਣੀ ਪਾਰਟੀ 'ਚੋਂ, ਤੁਸੀਂ ਉਹਨੂੰ ਚਿਹਰਾ ਮੋਹਰਾ। ਉਹਦੀਆਂ ਫੋਟੋਆਂ ਮੁੱਖ ਮੰਤਰੀ bhagwant mann ਨਾਲ ਵੀ ਆ ਰਹੀਆਂ ਨੇ, ਉਹਦੀਆਂ ਫੋਟੋਆਂ ਹਰਪਾਲ ਚੀਮਾ ਜੀ ਨਾਲ ਵੀ ਆ ਰਹੇ ਨੇ, ਹੋਰ ਆਮ ਆਦਮੀ ਪਾਰਟੀ ਲੀਡਰਾਂ ਨਾਲ ਵੀ ਆ ਰਹੇ ਨੇ, ਤੇ ਇਹ ਵੀ ਆ ਰਿਹਾ ਕਿ ਜੀ ਉਹ ਤਾਂ ਮੈਂਬਰ ਵੀ ਹੈ। ਮੈਨੂੰ ਯਾਦ ਹੈ ਸਰਕਾਰ ਬਣਦੇ ਹੀ ਇਹ ਬੱਗੇ ਨੂੰ ਚੱਕਣ ਗਏ ਸੀ ਦਿੱਲੀ, ਕੁਰਕਸ਼ੇਤਰ ਤੋਂ ਅਗਲੇ ਬਰੰਗ ਮੋੜ ਕੇ ਲੈ ਕੇ ਮੁੜ ਕੇ ਇਹਨਾਂ ਨੇ ਦਿੱਲੀ ਕਨੀ ਨੂੰ ਮੂੰਹ ਨਹੀਂ ਕੀਤਾ। bhagwant mann ਵਾਲੀ ਪੁਲਿਸ ਵੀ ਜਾਂਦੀ ਆ ਨਾ ਜਦੋਂ ਨਾਲ ਕਾਫਲਾ, ਤਾਂ ਉਹ ਵੀ ਬੱਗੇ ਦੇ ਘਰ ਤੋਂ ਬਾਈਪਾਸ ਹੋ ਜਾਂਦੇ ਕਿ ਉੱਧਰ ਨੂੰ ਨਹੀਂ ਜਾਣਾ ਜੀ। ਮੁੜ ਕੇ ਕਿਉਂ ਨਹੀਂ ਗਏ? ਜੇ ਤੁਸੀਂ ਸਹੀ ਸੀ ਤਾਂ ਦੁਬਾਰਾ ਚੱਕਣ ਕਿਉਂ ਨਹੀਂ ਗਏ? ਮੈਂ ਦੇਖ ਰਿਹਾ ਸੀ ਕੱਲ੍ਹ ਪੰਜਾਬ ਸਰਕਾਰ ਢਾਈ ਸਾਲ ਦੇ ਅੰਕੜੇ ਜਾਰੀ ਕਰ ਰਹੀ ਸੀ ਕਿ ਅਸੀਂ ਉਨਤਾਲੀ ਹਜ਼ਾਰ ਪੰਜਾਬ ਚੋਂ ਨਸ਼ਾ ਤਸਕਰ ਫੜ ਲਏ ਤੇ ਚਿੱਟਾ ਤਾਂ ਵੀ ਨਹੀਂ ਮੁੱਕਿਆ। ਤੇ ਜਿਨ੍ਹਾਂ ਨੂੰ ਫੜਨਾ ਉਹ ਫੜ ਨਹੀਂ ਹੁੰਦੇ, ਜੋ ਰੋਕਣਾ ਉਹ ਰੋਕ ਨਹੀਂ ਹੁੰਦਾ, ਤੇ ਪੰਜਾਬ ਦੀ ਆਵਾਜ਼ ਬੰਦ ਕਰੋਗੇ ਤੁਸੀਂ? ਤੁਸੀਂ ਇਹਦਾ ਮਤਲਬ ਇਹ ਚਾਹੁੰਦੇ ਹੋ ਕਿ ਪੰਜਾਬ ਦੇ ਖਿਲਾਫ ਕੋਈ ਬੋਲੇ ਨਾ। ਠੀਕ ਹੈ, ਮਾਲੀ ਦੀ ਸ਼ਬਦਾਵਲੀ ਤੇ ਤੁਹਾਨੂੰ ਇਤਰਾਜ਼ ਹੋ ਸਕਦਾ ਹੈ, ਮਾਲੀ ਦੇ ਬੋਲਣ ਦੇ ਅੰਦਾਜ਼ ਤੇ ਇਤਰਾਜ਼ ਹੋ ਸਕਦਾ ਹੈ, ਉਹ ਮਾਸਟਰ ਜੀ ਨਾਲ ਆਉਂਦਾ ਹੋਵੇ, ਸਤੋਜ ਵਾਲਾ ਮਾਸਟਰ ਦਾ ਮੁੰਡਾ ਹੀ ਸਿੱਧਾ ਕਹਿੰਦਾ ਨਾ, ਉਹ ਇਸ ਗੱਲ ਤੇ ਇਤਰਾਜ਼ ਹੋ ਸਕਦਾ, ਪਰ ਘੱਟੋ ਘੱਟ ਉਹਦੇ ਸਵਾਲ ਤਾਂ ਦੇਖੋ, ਉਹਦੇ ਮਸਲੇ ਤਾਂ ਦੇਖੋ, ਤਾਂ ਪੰਜਾਬ ਹਿੱਤ 'ਚ ਨੇ ਨਾ। ਇਹਨਾਂ ਨੂੰ ਇਹ ਲੱਗਦਾ ਕਿ ਬੜੀ ਧਿਰ ਫੜ ਲਓ, ਛੋਟੇ ਆਪਣੇ ਆਪ ਡਰ ਜਾਣਗੇ। ਭਰਾ ਇੱਥੇ ਕੋਈ ਡਰਨ ਵਾਲਾ ਨਹੀਂ, ਇਹ ਪੰਜਾਬ ਦੀ ਮਿੱਟੀ ਹੈ, ਇਹ ਇੱਥੇ ਦੁੱਧ ਫਰਿੱਜ 'ਚ ਰੱਖਿਆ ਠੰਡਾ ਹੋ ਸਕਦਾ, ਪਰ ਗੈਸ ਤੇ ਰੱਖਦੇ ਫਿਰ ਉਬਾਲ ਆ ਜਾਂਦਾ, ਇਹ ਤਿਆਰ ਰਹਿਣ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਗੱਲ ਕਰਾਂਗੇ ਪੰਜਾਬ ਦੇ ਇੱਕ ਅਜਿਹੇ ਸ਼ਖਸ ਦੇ ਬਾਰੇ ਜਿਹਨੂੰ ਸਾਰੇ ਜਾਣਦੇ ਆ, ਜਿਹੜੇ ਵੀ ਬੰਦੇ ਦਾ ਪੋਲੀਟੀਕਲ ਇੰਟਰਸਟ ਹੈ ਉਹ ਜਾਣਦਾ ਕਿ ਮਾਲਵਿੰਦਰ ਸਿੰਘ ਮਾਲੀ ਕੌਣ ਹੈ। ਉਹਨਾਂ ਦੀਆਂ ਟਿੱਪਣੀਆਂ, ਬੇਬਾਕ ਟਿੱਪਣੀਆਂ ਚਰਚਾ ਦਾ ਵਿਸ਼ਾ ਬਣਦੀਆਂ, ਪਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਕਿ ਮਾਲਵਿੰਦਰ ਸਿੰਘ ਮਾਲੀ ਕੋਈ ਬਿਲਕੁਲ ਆਮ ਜਿਹਾ ਬੰਦਾ ਜਿਹਨੂੰ ਕੋਈ ਸਰਕਾਰੀ ਦਖਲ ਬਿਨਾਂ ਗ੍ਰਿਫਤਾਰ ਕਰ ਲਿਆ ਗਿਆ, ਗੱਲ ਬੜੀ ਅਜੀਬ ਲੱਗਦੀ ਹੈ। ਉਹਨਾਂ ਤੇ ਸ਼ਿਕਾਇਤ ਦਰਜ ਹੁੰਦੀ ਹੈ ਤੇ ਹੁਣ ਇਹ ਵੀ ਪਤਾ ਲੱਗਿਆ ਕਿ ਜਿਹੜੇ ਬੰਦੇ ਨੇ ਸ਼ਿਕਾਇਤ ਕਰੀ ਹੈ ਉਹਦਾ ਵੀ ਸੰਬੰਧ ਆਮ ਆਦਮੀ ਪਾਰਟੀ ਦੇ ਨਾਲ ਜਾ ਕੇ ਨਿਕਲਦਾ। ਇਹ ਸਿਰਫ ਇਤਫਾਕ ਆ ਜਾਂ ਕੁਝ ਹੋਰ ਆ? ਬਾਈ deepak sharma chanarthal ਨੇ ਵੱਧ ਸਮਝਣਗੇ ਸਾਰੀ ਗੱਲ ਨੂੰ। ਬਾਈ, ਇਤਫਾਕ ਹੈ ਕੋਈ ਕਿ ਇਹ ਧਾਰਮਿਕ ਭਾਵਨਾਵਾਂ ਜਿਹੜੀਆਂ ਭੜਕੀਆਂ ਉਸ ਉਸੇ ਬੰਦੇ ਦੀਆਂ ਭੜਕੀਆਂ ਜਿਹਦਾ ਸੰਬੰਧ ਆਮ ਆਦਮੀ ਪਾਰਟੀ ਨਾਲ ਨਿਕਲਦਾ?
ਅਸਲ 'ਚ malvinder mali ਨੂੰ ਗ੍ਰਿਫਤਾਰ ਕਰਕੇ ਮੈਨੂੰ ਲੱਗਦਾ ਸਰਕਾਰ ਨੇ ਇੱਕ ਵੱਡੀ ਗਲਤੀ ਕਰ ਲਈ।
ਜੇ ਪਿੰਡ 'ਚ ਲਾਊਡ ਸਪੀਕਰ ਲੱਗਿਆ ਹੋਵੇ ਨਾ, ਤੇ ਲਾਊਡ ਸਪੀਕਰ ਦੀ ਆਵਾਜ਼ ਘਟਾਉਣ ਲਈ ਕੋਈ ਗਲਤ ਬੰਦਾ ਭੇਜ ਦਈਏ ਤਾਂ ਘਟਾਉਣ ਦੀ ਬਜਾਏ ਵਧਾ ਵਧਾ ਦਿੰਦਾ। ਤੇ ਹੁਣ Malvinder Mali ਦੀ ਆਵਾਜ਼ ਵੱਧ ਕੇ ਆਊਗੀ ਜਦੋਂ ਬਾਹਰ ਆਊਗਾ, ਉਹਦੀ ਆਵਾਜ਼ ਘਟਣੀ ਨਹੀਂ, ਹੁਣ ਹੋਰ ਬੁਲੰਦ ਹੋ ਜਾਊਗੀ। ਵੈਸੇ Malvinder Mali ਹੋਰੀ ਪੁਰਾਣੇ ਟਕਸਾਲੀ ਲੀਡਰ ਨੇ, ਹੈ ਨਾ, ਟਕਸਾਲੀ ਜੁਝਾਰੂ ਉਹ ਮਤਲਬ ਕਿ ਕਾਰਕੁਨ ਨੇ, ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਕੰਮ ਕੀਤਾ। ਇਹ ਵੱਖਰੀ ਗੱਲ ਹੈ ਕਿ ਪਿਛਲੇ ਦਿਨੀ ਸਲਾਹਕਾਰ ਨਵਜੋਤ ਸਿੱਧੂ ਦੇ ਬਣ ਗਏ ਸੀ, ਜਿਹੜਾ ਅਜੇ ਤੱਕ ਬੋਲਿਆ ਨਹੀਂ। ਪਰ ਕਿਤੇ ਨਾ ਕਿਤੇ ਸਰਕਾਰ ਨੇ ਵੱਡੀ ਗਲਤੀ ਕੀਤੀ ਹੈ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਇੱਦਾਂ ਆਵਾਜ਼ ਦਬਾ ਨਹੀਂ ਸਕਦੇ, ਇਹਦੇ ਨਾਲ ਆਵਾਜ਼ ਹੋਰ ਬੁਲੰਦ ਹੁੰਦੀ ਹੈ, ਪੰਜਾਬ 'ਚ ਤਾਂ ਖਾਸ ਕਰਕੇ ਹੁੰਦੀ ਹੈ। ਔਰ ਇਹ bhagwant mann ਹੋਰਾਂ ਨੂੰ, ਉਹਨਾਂ ਦੀ ਪਾਰਟੀ ਨੂੰ ਪਤਾ ਹੋਣਾ ਚਾਹੀਦਾ। ਮੈਨੂੰ ਯਾਦ ਹੈ ਸਰਕਾਰ ਬਣਦੇ ਹੀ ਇਹ ਬੱਗੇ ਨੂੰ ਚੱਕਣ ਗਏ ਸੀ ਦਿੱਲੀ, ਤੇ ਕੁਰਕਸ਼ੇਤਰ ਤੋਂ ਕੁਰਕਸ਼ੇਤਰ ਤੋਂ ਅਗਲੇ ਬਰੰਗ ਮੋੜ ਕੇ ਲੈ ਗਏ, ਮੁੜ ਕੇ ਇਹਨਾਂ ਨੇ ਦਿੱਲੀ ਕਨੀ ਨੂੰ ਮੂੰਹ ਨਹੀਂ ਕੀਤਾ।
ਦੁੱਖ ਜਮਾਂ ਦੁੱਖ ਦੀ ਰਾਗੀ ਛੇੜੀ ਹੈ ਤੁਸੀਂ।
bhagwant mann ਵਾਲੀ ਪੁਲਿਸ ਵੀ ਜਾਂਦੀ ਆ ਨਾ ਜਦੋਂ ਨਾਲ ਕਾਫਲਾ, ਤਾਂ ਉਹ ਵੀ ਬੱਗੇ ਦੇ ਘਰ ਤੋਂ ਬਾਈਪਾਸ ਹੋ ਜਾਂਦੇ ਕਿ ਉੱਧਰ ਨੂੰ ਨਹੀਂ ਜਾਣਾ ਜੀ। ਮੁੜ ਕੇ ਕਿਉਂ ਨਹੀਂ ਗਏ? ਜੇ ਤੁਸੀਂ ਸਹੀ ਸੀ ਤਾਂ ਦੁਬਾਰਾ ਚੱਕਣ ਕਿਉਂ ਨਹੀਂ ਗਏ? ਹਾਂ, ਇਹ ਗਲਤੀ ਇਹਨਾਂ ਨੇ ਪੰਜਾਬ ਦੇ ਵਿੱਚ ਲੱਖੇ ਸਿਧਾਣੇ ਵਾਲੇ ਮਸਲੇ ਤੇ ਵੀ ਕੀਤੀ ਆ, ਭਾਨੇ ਨੂੰ ਵੀ ਹੱਥ ਪਾਇਆ, ਉਸ ਤੋਂ ਬਾਅਦ ਸਾਡੇ ਪੱਤਰਕਾਰ ਭਰਾਵਾਂ ਦੇ ਵਾਲਾ ਵੀ ਹਵਾਲਾ ਆਉਂਦਾ ਰਿਹਾ ਹੈ, ਤੇ ਹੁਣ ਤੁਸੀਂ ਆ ਗਏ Malvinder Mali ਤੱਕ। ਠੀਕ ਹੈ, ਮਾਲੀ ਦੀ ਸ਼ਬਦਾਵਲੀ ਤੋਂ ਤੁਹਾਨੂੰ ਇਤਰਾਜ਼ ਹੋ ਸਕਦਾ ਹੈ, ਮਾਲੀ ਦੇ ਬੋਲਣ ਦੇ ਅੰਦਾਜ਼ ਤੇ ਇਤਰਾਜ਼ ਹੋ ਸਕਦਾ ਹੈ, ਉਹ ਮਾਸਟਰ ਜੀ ਨਾਲ ਆਉਂਦਾ ਹੋਵੇ, ਸਤੋਜ ਵਾਲਾ ਮਾਸਟਰ ਦਾ ਮੁੰਡਾ ਹੀ ਸਿੱਧਾ ਕਹਿੰਦਾ ਨਾ, ਉਹ ਇਸ ਗੱਲ ਤੇ ਇਤਰਾਜ਼ ਹੋ ਸਕਦਾ, ਪਰ ਘੱਟੋ ਘੱਟ ਉਹਦੇ ਸਵਾਲ ਤਾਂ ਦੇਖੋ, ਉਹਦੇ ਮਸਲੇ ਤਾਂ ਦੇਖੋ, ਤਾਂ ਪੰਜਾਬ ਹਿੱਤ 'ਚ ਨੇ ਨਾ। ਉਹ ਅਕਾਲੀਆਂ ਨੂੰ ਵੀ ਸਵਾਲ ਕਰਦਾ ਰਿਹਾ, ਉਹ ਕਾਂਗਰਸੀਆਂ ਨੂੰ ਵੀ ਕਰਦਾ, ਉਹ ਅੱਜ ਵੀ ਉਹਨਾਂ ਨੂੰ ਘੇਰ ਲੈਂਦਾ, ਤੇ ਅੱਜ ਤੁਹਾਡੇ ਕੋਲ ਤੁਹਾਡੇ ਸਲਾਹਕਾਰਾਂ ਨੇ ਮਤਲਬ ਗਲਤ ਰਿਪੋਰਟ ਦੇਤੀ। ਘਰੇ ਚੱਕਣ ਜਾਂਦੇ ਹੋ ਤੁਸੀਂ ਇਹ ਕਹਿ ਕੇ I T ਵਾਲਾ ਮਸਲਾ, ਤੇ ਜਦੋਂ ਵਾਰੰਟ ਮੰਗਿਆ ਜਾਂਦਾ ਕਹਿੰਦੇ ਵਾਰੰਟ ਦੀ ਲੋੜ ਨਹੀਂ ਜੀ, ਐਫ ਆਈ ਆਰ ਹੋ ਗਈ। ਮਤਲਬ ਇੰਨੀ ਤੇਜ਼ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਮੋਹਾਲੀ ਤੋਂ ਪਟਿਆਲੇ ਨਹੀਂ ਪਹੁੰਚ ਸਕਦਾ ਜਿੰਨੀ ਤੇਜ਼ ਪੁਲਿਸ ਪਹੁੰਚ ਗਈ। ਸੱਤ ਵਜੇ ਪਰਚਾ ਦਰਜ ਤੇ ਸਵਾ ਅੱਠ ਵਜੇ ਨੂੰ ਪਟਿਆਲੇ। ਕਮਾਲ ਆ ਵੀ ਇੰਨੀ ਤੇਜ਼ ਪੁਲਿਸ ਜੇ ਹੋ ਜਾਵੇ ਤਾਂ ਪੰਜਾਬ 'ਚ ਚਿੱਟਾ ਮੁੱਕ ਜਾਵੇ। ਮੈਂ ਦੇਖ ਰਿਹਾ ਸੀ ਕੱਲ੍ਹ ਪੰਜਾਬ ਸਰਕਾਰ ਢਾਈ ਸਾਲ ਦੇ ਅੰਕੜੇ ਜਾਰੀ ਕਰ ਰਹੀ ਸੀ ਕਿ ਅਸੀਂ ਉਨਤਾਲੀ ਹਜ਼ਾਰ ਪੰਜਾਬ 'ਚੋਂ ਨਸ਼ਾ ਤਸਕਰ ਫੜ ਲਏ, ਤੇ ਚਿੱਟਾ ਤਾਂ ਵੀ ਨਹੀਂ ਮੁੱਕਿਆ। ਤੇ ਜਿਨ੍ਹਾਂ ਨੂੰ ਫੜਨਾ ਉਹ ਫੜ ਨਹੀਂ ਹੁੰਦੇ, ਜੋ ਰੋਕਣਾ ਉਹ ਰੋਕ ਨਹੀਂ ਹੁੰਦਾ, ਤੇ ਪੰਜਾਬ ਦੀ ਆਵਾਜ਼ ਬੰਦ ਕਰੋਗੇ ਤੁਸੀਂ? ਪੰਜਾਬ ਦੀ ਸਰਕਾਰ ਨੂੰ ਕੋਈ ਸਵਾਲ ਨਾ ਕਰੇ। ਤੁਸੀਂ ਸੱਚ ਸੁਣਨ ਦੇ ਆਦੀ ਨਹੀਂ ਰਹੇ, ਤੁਹਾਡੇ ਕੰਨ ਕੰਨ ਰਸ ਸੁਣਨ ਦੇ ਆਦੀ ਹੋ ਗਏ ਨੇ, ਇਸ ਲਈ ਤੁਸੀਂ ਮਾਲੀ ਨੂੰ ਚੱਕਿਆ। ਮੈਂ ਮਾਲੀ ਨਾਲ ਸਹਿਮਤ ਹੋਵਾਂ ਨਾ ਹੋਵਾਂ, ਮੇਰੇ ਕਿੰਨੇ ਗੱਲਾਂ ਤੇ ਉਹਨਾਂ ਨਾਲ ਵਿਚਾਰ ਸਹਿਮਤ ਹੋਣ ਨਾ ਹੋਣ, ਪਰ ਜਦੋਂ ਪੰਜਾਬ ਵਾਲਾ ਪਹਿਲੂ ਆਉਂਦਾ ਔਰ ਸੱਚ ਬੋਲਣ ਵਾਲਾ ਪਹਿਲੂ ਆਉਂਦਾ ਫਿਰ ਇਹ ਗਲਤ ਹੈ। ਹਾਂ, ਤੁਸੀਂ ਗੱਲ ਕੀਤੀ ਧਾਰਮਿਕ ਭਾਵਨਾਵਾਂ ਦੀ, ਕਿਹਾ ਸੀ ਉਹਨਾਂ ਨੂੰ I T ਵਾਲਾ ਮਸਲਾ, ਤੇ ਹੁਣ ਪਰਚਾ ਨਿਕਲਿਆ ਧਾਰਮਿਕ ਭਾਵਨਾ ਭੜਕਾਉਣ ਵਾਲਾ ਮਸਲਾ।
ਹੂੰ
ਮਤਲਬ ਆਮ ਆਦਮੀ ਪਾਰਟੀ ਦੇ ਕੋਸ ਵਰਕਰ ਦੀਆਂ ਭਾਵਨਾ ਭੜਕੀਆਂ, ਜਿਹੜਾ ਉੱਥੇ ਬੁਰਕੀ ਲੈਣ ਜਾਂਦਾ ਇਸ਼ਤਿਹਾਰਾਂ ਦੀ,
ਹੂੰ
ਜਿਹੜਾ ਬੁਰਕੀ ਲੈਣ ਜਾਂਦਾ ਆਪਣੇ ਪਲਾਟਾਂ ਲਈ, ਕਲੋਨੀਆਂ ਪਾਸ ਕਰਾਉਣ ਲਈ। ਇਹਦੇ ਪਿੱਛੇ ਕਾਫੀ ਪਹਿਲੂ ਹੈ ਕਿ ਤੁਸੀਂ ਕਿਤੇ ਨਾ ਕਿਤੇ ਇੱਕ ਲੁਕਵੇਂ ਏਜੰਡੇ ਤੇ ਕੰਮ ਕਰ ਰਹੇ ਹੋ, ਜਿਹੜਾ ਤੁਹਾਨੂੰ ਸਵਾਲ ਕਰੇ ਉਹਨੂੰ ਚੁੱਪ ਕਰਾ ਦਿਓ। ਇਹਨਾਂ ਨੂੰ ਲੱਗਦਾ ਕਿ ਮਾਲੀ ਨੂੰ ਚੁੱਪ ਕਰਾ ਕੇ ਅਸੀਂ ਸ਼ਾਇਦ ਪੰਜਾਬ ਦੇ ਵਿੱਚ ਸਾਡੇ ਨੂੰ ਸਵਾਲ ਪੁੱਛਣ ਵਾਲੇ ਧਿਰਾਂ ਨੂੰ ਚੁੱਪ ਕਰਾ ਲਾਂਗੇ।
ਬਾਈ ਮੈਨੂੰ ਇੱਕ ਗੱਲ ਦੱਸੋ, ਸੱਤ ਵਜੇ ਪਰਚਾ ਦਰਜ ਹੁੰਦਾ, ਸਾਢੇ ਅੱਠ ਦੇ ਨੇੜੇ ਮਾਲੀ ਬਾਈ ਨੂੰ ਫੜ ਲੈਂਦੇ ਆ, ਚੱਕ ਲੈਂਦੇ ਆ ਪਟਿਆਲੇ। ਇੰਨੀ ਤੇਜ਼ੀ ਤੁਸੀਂ ਕਿੰਨੇ ਕੁ ਕੇਸਾਂ 'ਚ ਦੇਖੀ ਆ ਅੱਜ ਤੱਕ? ਤੇ ਜੇ ਦੇਖੀ ਆ, ਇਹ ਕਿਤੇ ਐਂ ਤਾਂ ਨਹੀਂ ਬਾਈ ਵੀ ਫੜ ਕੇ ਪਰਚਾ ਦਰਜ ਹੋਇਆ, ਪਰਚਾ ਦਰਜ ਕਰਕੇ ਨਹੀਂ ਫੜਿਆ ਗਿਆ?
ਨਹੀਂ, ਇਹ 'ਚ ਕੋਈ ਬੜੀ ਗੱਲ ਵੀ ਨਹੀਂ। ਪਰਚਾ ਦਰਜ ਮੈਂ ਕਹਿੰਦਾ ਦੋ ਦਿਨ ਪਹਿਲਾਂ ਵੀ ਹੋ ਸਕਦਾ, ਪਰਚਾ ਦਰਜ ਬਾਅਦ 'ਚੋਂ ਵੀ ਹੋ ਸਕਦਾ।
ਠੀਕ ਆ।
ਹੁਣ ਆਨਲਾਈਨ ਸਿਸਟਮ ਵੀ ਹੈਗਾ ਨਾ ਸਾਰਾ ਕੁਝ, ਪਰ ਤੁਸੀਂ ਇਹ ਹੈ ਕਿ ਪਰਚੇ ਦੀ ਕਾਪੀ ਦੇ ਰਹੇ ਹੋ ਕਿ ਨਹੀਂ, ਸਵਾਲ ਤਾਂ ਇਹ ਹੈ। F I R the copy ਅਜੇ ਤੱਕ ਉਹਨਾਂ ਦੇ ਵਕੀਲ ਨੂੰ ਉਪਲਬਧ ਕਰਾਉਣ ਲਈ ਤਿਆਰ ਨਹੀਂ ਸੀ, ਹੈ ਨਾ, ਉਹਨਾਂ ਦੇ ਪਰਿਵਾਰ ਨੂੰ ਦੱਸਣ ਲਈ ਤਿਆਰ ਨਹੀਂ। ਜੇ ਤੁਸੀਂ ਪਰਚਾ ਦਰਜ ਇਸੇ ਆਧਾਰ ਤੇ ਕਰਨਾ ਸੀ, ਫਿਰ ਘਰੇ ਜਾ ਕੇ ਝੂਠ ਕਿਉਂ ਬੋਲਿਆ? ਸ਼ੰਕਾ ਤੁਹਾਡਾ ਜਿਹੜਾ ਸਵਾਲ ਹੈ ਉਹ ਇੱਥੋਂ ਪੈਦਾ ਹੁੰਦਾ ਕਿ ਪਹਿਲਾਂ ਤੁਸੀਂ ਇਹ ਸਕੀਮ ਲਾਈ ਸੀ I T ਵਾਲਾ ਕਰ ਲਾਂਗੇ, ਬਾਅਦ ਚੋਂ ਤੁਹਾਨੂੰ ਲੱਗਿਆ ਧਾਰਮਿਕ ਭਾਵਨਾ, ਕਿਉਂਕਿ ਤੁਹਾਨੂੰ ਇੱਕ ਬੰਦਾ ਲੱਭ ਗਿਆ ਆਪਣੀ ਪਾਰਟੀ ਚੋਂ, ਤੁਸੀਂ ਉਹਨੂੰ ਚਿਹਰਾ ਮੋਹਰਾ, ਉਹਦੀਆਂ ਫੋਟੋਆਂ ਮੁੱਖ ਮੰਤਰੀ bhagwant mann ਨਾਲ ਵੀ ਆ ਰਹੀਆਂ ਨੇ, ਉਹਦੀਆਂ ਫੋਟੋਆਂ ਹਰਪਾਲ ਚੀਮਾ ਜੀ ਨਾਲ ਵੀ ਆ ਰਹੇ ਨੇ, ਹੋਰ ਆਮ ਆਦਮੀ ਪਾਰਟੀ ਲੀਡਰਾਂ ਨਾਲ ਵੀ ਆ ਰਹੇ ਨੇ, ਤੇ ਇਹ ਵੀ ਆ ਰਿਹਾ ਕਿ ਜੀ ਉਹ ਤਾਂ ਮੈਂਬਰ ਵੀ ਹੈ। ਤੇ ਕੋਈ ਗੱਲ ਨਹੀਂ, ਫਿਰ ਉਹੀ ਜਿਹੀਆਂ ਫੋਟੋਆਂ ਤਾਂ ਮਾਲੀ ਦੀਆਂ ਵੀ ਹੈਗੀਆਂ, ਫਿਰ bhagwant mann ਕਿਸੇ ਸਮੇਂ ਮਾਲੀ ਨਾਲ ਵੀ ਬੈਠਾ ਸੀ। ਸੋ ਇਸ ਲਈ ਅਸਲ 'ਚ ਮੌਜੂਦਾ ਸਰਕਾਰ ਨੂੰ ਸਾਰਿਆਂ ਦਾ ਪਤਾ ਹੈ ਕਿ ਉਂਗਲ ਖੜੀ ਕਰਕੇ ਕੌਣ ਸਾਨੂੰ ਸਵਾਲ ਕਰ ਸਕਦਾ, ਤੇ ਇਸ ਲਈ ਉਹਨਾਂ ਤੋਂ ਡਰਦੇ ਆ। ਇਹ ਇਹ ਡਰ ਹੈ ਸਿਰਫ, ਹੋਰ ਕੁਝ ਨਹੀਂ ਆ।
ਪਰ ਮੈਂ ਤੁਹਾਨੂੰ ਵੈਸੇ ਇੱਕ ਗੱਲ ਪੁੱਛਦਾ, ਮਾਲੀ ਹੋਰਾਂ ਦੇ ਜਿਵੇਂ ਹਮੀਰ ਸਰ ਨੇ ਅੱਜ ਇੱਕ ਪ੍ਰੋਗਰਾਮ ਕਰਿਆ ਸੀ, ਉਹਨਾਂ ਨੇ ਵੀ ਇੱਕ ਗੱਲ ਦਾ ਜ਼ਿਕਰ ਕਰਿਆ ਕਿ ਉਸ ਵਕਤ ਵੀ ਜਦੋਂ ਪੰਜਾਬ 'ਚ ਅੱਤਵਾਦ ਦਾ ਦੌਰ ਸੀ, ਮਾਲੀ ਹਿੰਦੂਆਂ ਦੀ ਜਿਹੜੀਆਂ ਹੱਤਿਆਵਾਂ ਉਹਨਾਂ ਦੇ ਖਿਲਾਫ ਵੀ ਸਭ ਤੋਂ ਮੁਖਰ ਹੋ ਕੇ ਬੋਲਣ ਵਾਲੇ ਬੰਦਿਆਂ 'ਚੋਂ ਸੀ, ਜਿਹੜੇ ਹਿਊਮਨ ਰਾਈਟਸ ਤੇ ਕੰਮ ਕਰ ਰਹੇ ਸੀ। ਅੱਜ ਵੀ ਅਸੀਂ ਦੇਖਦੇ ਹਾਂ ਵੀ ਮਾਲੀ ਹੋਰਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਬਾਈ ਦੀ ਵੀ ਯਾਰ ਕਿਸੇ ਵੀ ਗੱਲ ਨੂੰ ਇੱਕ ਧਾਰਮਿਕ ਰੰਗਤ ਦਾ ਜਾਮਾ ਨਾ ਚੜ੍ਹ ਜੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਇਹ ਦਿਲਚਸਪ ਨਹੀਂ ਵੀ ਉਸ ਬੰਦੇ ਤੇ ਇਲਜ਼ਾਮ ਹੀ ਉਹੋ ਜਿਹਾ ਲਾਇਆ ਗਿਆ ਯਾਰ ਵੀ।
ਨਹੀਂ, ਮਾਲੀ ਦੇ ਉੱਤੇ ਇਹ ਕਦੇ ਵੀ ਸਵਾਲ ਨਹੀਂ ਆਇਆ ਕਿ ਉਹਨਾਂ ਨੇ ਕਿਸੇ ਦੇ ਧਰਮ ਨੂੰ ਲੈ ਕੇ ਕੋਈ ਹਮਲਾ ਕੀਤਾ ਹੋਵੇ, ਕਿਸੇ ਧਾਰਮਿਕ ਆੜ ਦੇ ਵਿੱਚ ਸਵਾਲ ਕੀਤਾ ਹੋਵੇ। ਉਹ ਤਾਂ ਰਾਜਨੀਤਿਕ ਪਹਿਲੂਆਂ ਤੇ ਗੱਲ ਕਰਦਾ, ਤੇ ਜਿੱਥੋਂ ਤੱਕ ਗੱਲ ਆ ਉਹ ਪੰਥਕ ਪਹਿਲੂ ਦੇ ਉੱਤੇ ਵੀ ਗੱਲ ਕਰਦਾ, ਕਿਉਂਕਿ ਉਸ ਭਾਈਚਾਰੇ ਚੋਂ ਅਗਲਾ ਆਉਂਦਾ ਤੇ ਉਸ ਨੂੰ ਹੱਕ ਹੈ। ਪਰ ਇਹ ਕਮਾਲ ਹੈ ਕਿ ਪੰਜਾਬ ਦੇ ਵਿੱਚ ਅੱਜ ਦੀ ਤਰੀਕ 'ਚ ਤੇਤੀ ਚੌਂਤੀ ਪਰਸੈਂਟ ਹਿੰਦੂ ਭਾਈਚਾਰਾ, ਤੇ ਭਾਵਨਾ ਇਕੱਲੇ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਦੀ ਭੜਕੀ ਹੈ, ਤੇ ਪਤਾ ਉਹਨੂੰ ਵੀ ਨਹੀਂਗਾ। ਤੁਸੀਂ ਅੱਜ ਜਾ ਕੇ ਇਸ ਮੌਕੇ navreet sivia ਉਹਦੀ ਇੰਟਰਵਿਊ ਕਰ ਲਿਓ, ਉਹਨੂੰ ਪੁੱਛੋ ਕਿ ਕਿਹੜੀ ਭਾਵਨਾ ਭੜਕੀ ਹੈ। ਉਹਨੂੰ ਵੀ ਫੋਨ ਕਰਕੇ ਪੁੱਛਣਾ ਪਊਗਾ ਆਪਣੇ ਆਕਾਵਾਂ ਨੂੰ ਕਿ ਜਨਾਬ ਕਾਹਦੇ ਪਿੱਛੇ ਕੀਤਾ, ਮੈਨੂੰ ਦੱਸ ਤਾਂ ਦਿਓ, ਪਤਾ ਉਹਨੂੰ ਵੀ ਨਹੀਂ, ਕਿਉਂਕਿ ਰਾਜਨੀਤਿਕ ਪਰਚਾ ਹੈ ਇਹ, ਧਾਰਮਿਕ ਭਾਵਨਾ ਭੜਕਾਉਣ ਦਾ ਪਰਚਾ ਨਹੀਂ, ਇਹ ਰਾਜਨੀਤਿਕ ਪਰਚਾ। ਮੁੱਖ ਮੰਤਰੀ ਨੂੰ, ਆਮ ਆਦਮੀ ਪਾਰਟੀ ਨੂੰ, ਉਹਦੇ ਆਕਾਵਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਤੁਸੀਂ ਪੰਜਾਬ 'ਚ ਪੱਤਰਕਾਰਾਂ ਦੇ ਘਰੇ ਵੀ ਪੁਲਿਸ ਭੇਜੀ ਸੀ, ਤੇ ਉਹ ਪੱਤਰਕਾਰ ਅੱਜ ਵੀ ਚੁੱਪ ਨਹੀਂ। ਜਿਹੜੇ ਪਹਿਲਾਂ ਤੋਂ ਚੁੱਪ ਕਰਾਏ ਉਹ ਤਾਂ ਤੁਹਾਡੇ ਘਰੇ ਬੈਠੇ ਆ ਦਰਵਾਜ਼ਿਆਂ ਤੇ, ਉਹ ਤਾਂ ਦੇਹਲੀਆਂ ਤੇ ਬੈਠਾ ਉਹ ਮੀਡੀਆ, ਉਸ ਮੀਡੀਆ ਤੋਂ ਸਾਨੂੰ ਉਮੀਦ ਵੀ ਨਹੀਂ।
ਹੋਰਾਂ ਨਾਲ ਤਾਂ ਲੋਕ ਹਮਦਰਦੀ ਕਰ ਜਾਂਦੇ ਆ ਜਦੋਂ ਸੱਤਾ ਤੋਂ ਬਾਹਰ ਹੁੰਦਾ ਕੋਈ ਬੰਦਾ, ਦੂ ਆਪਾਂ ਕਹਿ ਦਿੰਦੇ ਵੀ ਚਲੋ ਪੱਤਰਕਾਰਾਂ ਦਾ ਇੱਕ ਸੁਭਾਵਿਕ ਜਿਹਾ ਫਰਜ਼ ਹੁੰਦਾ ਵੀ ਉਹ ਵਿਰੋਧੀ ਧਿਰਾਂ ਨੂੰ ਵੱਧ ਕਵਰ ਕਰਦੇ ਆ। ਜਿਹੜੇ ਲੱਛਣ ਇਹਨਾਂ ਦੇ ਆ, ਇਹਨਾਂ ਨੇ ਤਾਂ
ਨਹੀਂ ਨਹੀਂ ਨਵਰੀਤ, ਇਹ ਇਹ ਤਸਵੀਰ ਬਦਲ ਚੁੱਕੀ ਆ।
ਦਿੱਲੀ ਦੇ ਵਿੱਚ ਤੀਜੀ ਵਾਰ ਪ੍ਰਧਾਨ ਮੰਤਰੀ ਤੌਰ ਤੇ ਨਰਿੰਦਰ ਮੋਦੀ ਆ ਚੁੱਕੇ ਨੇ। ਪੰਜਾਬ 'ਚ ਢਾਈ ਸਾਲਾਂ ਤੋਂ ਬਦਲਾਅ ਵਾਲਿਆਂ ਦੀ ਸਰਕਾਰ ਆ ਔਰ ਇਹ ਇਹ ਤਸਵੀਰ ਬਦਲ ਗਈ ਆ। ਹੁਣ ਹੁਣ ਮੀਡੀਆ ਵੱਧ ਸਰਕਾਰ ਨੂੰ ਦਿਖਾਉਂਦਾ, ਸੱਤਾ ਨੂੰ ਦਿਖਾਉਂਦਾ, ਉਹਨਾਂ ਦਾ ਗੁਣਗਾਨ ਦਿਖਾਉਂਦਾ। ਇਹ ਤਾਂ ਚੰਦ ਲੋਕ ਨੇ ਜਿਹੜੇ ਸਹੀ ਆਵਾਜ਼ ਚੁੱਕਦੇ ਨੇ, ਉਹਨਾਂ 'ਚੋਂ ਫਿਰ ਇਹਨਾਂ ਨੂੰ ਇਹ ਲੱਗਦਾ ਕਿ ਬੜੀ ਧਿਰ ਫੜ ਲਓ, ਛੋਟੇ ਆਪਣੇ ਆਪ ਡਰ ਜਾਣਗੇ। ਭਰਾ, ਇੱਥੇ ਕੋਈ ਡਰਨ ਵਾਲਾ ਨਹੀਂ, ਇਹ ਪੰਜਾਬ ਦੀ ਮਿੱਟੀ ਆ। ਇਹ ਇੱਥੇ ਦੁੱਧ ਫਰਿੱਜ 'ਚ ਰੱਖਿਆ ਠੰਡਾ ਹੋ ਸਕਦਾ, ਪਰ ਗੈਸ ਤੇ ਰੱਖਦੇ ਫਿਰ ਉਬਾਲਾ ਆ ਜਾਂਦਾ। ਇਹ ਤਿਆਰ ਰਹਿਣ।
ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਸ਼ੁਕਰੀਆ।
ਇੱਕ ਅੱਖਰ 'ਚ ਲਾਲਚ ਕਰ ਲਾਂ, ਉਹ ਬੋਲਤਾ ਦੋ ਸ਼ੇਅਰ ਜਿਹੜਾ ਤੁਸੀਂ ਕਿਹਾ ਸੀਗਾ।
<laughs> ਬਿਲਕੁਲ, ਮੈਂ ਹੁਣੇ ਉਹ ਮੈਂ ਪੋਸਟ ਕਰਕੇ ਹਟਿਆ।
ਮੈਂ ਇੰਨਾ ਕੁ ਲਾਲਚ ਤਾਂ ਮੈਂ ਕਿਹਾ ਚਲੋ ਅਸੀਂ ਕਰ ਲਈਏ, ਹਨਾ।
ਇਹ ਬਿਲਕੁਲ ਇਹ ਅੱਜ ਦੇ ਸਮੇਂ ਦੀ ਤਸਵੀਰ ਆ। ਮੈਂ ਸ਼ੇਅਰ ਲਿਖਿਆ ਕਿ ਅੱਖਾਂ ਮੀਚ ਲਵੋ ਬੁੱਲ ਸੀ ਲਵੋ, ਅੱਖਾਂ ਮੀਚ ਲਵੋ ਬੁੱਲ ਸੀ ਲਵੋ, ਚੁੱਪ ਦੀ ਦਰਕਾਰ ਆਈ ਹੈ, ਸਵਾਲ ਪੁੱਛਣ ਦਾ ਗੁਨਾਹ ਨਾ ਕਰ ਬਹਿਣਾ, ਬਦਲਾਅ ਵਾਲੀ ਸਰਕਾਰ ਆਈ ਹੈ, ਬਦਲਾਅ ਵਾਲੀ ਸਰਕਾਰ ਆਈ। ਇਹ ਸਰਕਾਰ ਦਾ ਚਿਹਰਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।